ਕਈ ਖੇਤਰਾਂ ਵਿੱਚ ਅਸੀਂ ਪਹਿਲੇ ਨੰਬਰ ਤੇ ਹਾਂ। ਪੰਜਾਬ ਖਿਡਾਰੀਆਂ ਅਤੇ ਜਰਨੈਲਾਂ ਲਈ ਜਾਣੀ ਜਾਂਦੀ ਹਾਂ। ਹਰ ਸਾਲ ਖੇਡਾਂ ਵਤਨ ਪੰਜਾਬ ਦੀਆਂ ਕਰਵਾਉਂਦੇ ਹਾਂ। ਅਸੀਂ ਪੰਜਾਬ ਦੀ ਇਹ ਚਮਕ ਬਰਕਰਾਰ ਰੱਖਣੀ ਹੈ। ਅੱਗੋਂ ਦੇਖੋ CM ਭਗਵੰਤ ਮਾਨ ਨੇ ਹੋਰ ਕੁਝ ਕੀ ਕਿਹਾ।
ਬਹੁਤ ਸਾਰੇ ਖੇਤਰਾਂ 'ਚ ਪੰਜਾਬ ਜਿਹੜਾ ਹੈ, ਉਹ ਪਹਿਲੇ ਨੰਬਰ ਤੇ ਹੈ ਜਾਂ ਪਿਛਲੀ ਵਾਰ ਨਾਲੋਂ ਅਸੀਂ ਬਹੁਤ ਅੱਗੇ ਹਾਂ। GST collection 'ਚ ਬਹੁਤ ਅੱਗੇ ਹਾਂ, ਸਟੈਂਪ ਪੇਪਰ ਡਿਊਟੀ 'ਚ ਬਹੁਤ ਅੱਗੇ ਹਾਂ। ਲੋਕਾਂ ਦਾ ਪੈਸਾ ਲੋਕਾਂ ਦੇ ਨਾਮ, ਲੋਕਾਂ ਦੇ ਟੈਕਸ ਦਾ ਪੈਸਾ ਸਹੀ ਇਸਤੇਮਾਲ ਹੋ ਜੇ ਤਾਂ ਲੋਕ ਟੈਕਸ ਵੀ ਦਿੰਦੇ ਆ ਫਿਰ ਕਿ ਸਾਡੇ ਤੇ ਹੀ ਆਊਗਾ ਇਹ ਪੈਸਾ, ਸੜਕਾਂ ਦੇ ਰੂਪ 'ਚ, ਸਕੂਲਾਂ ਦੇ ਰੂਪ 'ਚ, ਬਿਜਲੀ ਦੇ ਰੂਪ 'ਚ, ਇਨਫਰਾਸਟ੍ਰਕਚਰ ਦੇ ਰੂਪ 'ਚ। ਖੇਡਾਂ ਵਾਲੇ ਮਾਮਲੇ 'ਚ ਮੈਂ ਬਹੁਤ ਵਧਾਈ ਦਿੰਦਾ ਸਾਡੇ ਪਲੇਅਰਾਂ ਨੂੰ। 100 ਪਲੇਅਰ ਗਿਆ ਸੀ ਪੈਰਿਸ ਓਲੰਪਿਕ 'ਚ, ਉਹ 'ਚ 19 ਇਕੱਲੇ ਪੰਜਾਬ ਤੋਂ ਸੀ। ਹਾਕੀ ਦੇ ਵਿੱਚ ਤਾਂ 11 ਚੋਂ 10 ਪੰਜਾਬ ਦੇ ਨੇ ਔਰ ਕਾਂਸੀ ਦਾ ਜਿਹੜਾ ਮੈਡਲ ਜਿੱਤ ਕੇ ਲੈ ਕੇ ਆਏ ਨੇ। ਆਉਣ ਸਾਰ ਉਹਨਾਂ ਨੂੰ ਅਸੀਂ ਜਿਹੜਾ ਉਹਨਾਂ ਦੀ ਬਣਦਾ ਜਿਹੜਾ ਇਨਾਮ, ਸ਼ਾਬਾਸ਼ੇ, ਉਹ ਰਾਸ਼ੀ ਦਿੰਨੇ ਆਉਣ ਸਾਰ। ਕਈ ਵਾਰੀ ਤਾਂ ਉਹ ਸਾਨੂੰ ਪਲੇਅਰ ਦੱਸਦੇ ਨੇ, ਅਸੀਂ ਵੀ ਭੁੱਲ ਜਾਂਦੇ ਸੀ ਵੀ ਇਹ ਕਿਹੜੇ ਟੂਰਨਾਮੈਂਟ ਦਾ ਮਿਲ ਰਿਹਾ ਸਾਨੂੰ। ਸੋ ਉਹਨਾਂ ਨੂੰ ਵੱਖ-ਵੱਖ ਵਿਭਾਗਾਂ 'ਚ ਤਰੱਕੀਆਂ ਵੀ ਦਿੰਨੇ ਆ। ਖੇਡਾਂ ਦੇ ਮਾਮਲੇ 'ਚ ਪੰਜਾਬ, ਖੇਡਾਂ ਵਤਨ ਪੰਜਾਬ ਦੀਆਂ ਚੱਲਦੀਆਂ ਨੇ ਹਰ ਸਾਲ, ਉਹਦੇ ਵਿੱਚ 8 ਸਾਲ ਦੇ ਬੱਚੇ ਤੋਂ ਲੈ ਕੇ 60 ਸਾਲ ਦੇ ਬਜ਼ੁਰਗਾਂ ਤੱਕ ਹਿੱਸਾ ਲੈਂਦੇ ਨੇ। ਤਿੰਨ ਤਿੰਨ ਪੀੜ੍ਹੀਆਂ ਇੱਕੋ ਘਰ ਦੀਆਂ ਉਹ ਗਰਾਊਂਡ ਦੇ ਵਿੱਚ ਖੇਡਦੀਆਂ ਨੇ। ਸੋ ਖੇਡਾਂ ਵਾਲੇ ਮਾਮਲੇ 'ਚ ਕਿਉਂਕਿ ਪੰਜਾਬ ਪਹਿਲਾਂ ਵੀ ਖਿਡਾਰੀਆਂ ਵਾਸਤੇ ਜਾਣਿਆ ਗਿਆ, ਜਰਨੈਲਾਂ ਵਾਸਤੇ ਜਾਣਿਆ ਗਿਆ, ਸੋ ਅਸੀਂ ਇਹ ਪੰਜਾਬ ਦੀ ਗਲੋਰੀ ਜਿਹੜੀ ਹੈ ਉਹ ਕਾਇਮ ਰੱਖਣੀ ਹੈ ਤੇ ਵਧਾਉਣੀ ਹੈ। ਸੋ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੇ ਵਿਕਾਸ ਦੇ ਕੰਮ ਜਿਹੜੇ ਰੈਡੀ ਪਏ ਨੇ, ਤਿਆਰ ਪਏ ਨੇ, ਤੇ ਆਉਣ ਵਾਲੇ ਦਿਨਾਂ 'ਚ ਜਲਦੀ ਕੋਈ ਨਾ ਕੋਈ ਜਿਹੜਾ ਵੱਡਾ ਪ੍ਰੋਜੈਕਟ ਹੈ ਜਿਹੜਾ ਉਹ ਲੋਕਾਂ ਦੇ ਸਮਰਪਿਤ ਕੀਤਾ ਜਾਊਗਾ।
ਕਈ ਖੇਤਰਾਂ ਵਿੱਚ ਅਸੀਂ ਪਹਿਲੇ ਨੰਬਰ ਤੇ ਹਾਂ। ਪੰਜਾਬ ਖਿਡਾਰੀਆਂ ਅਤੇ ਜਰਨੈਲਾਂ ਲਈ ਜਾਣੀ ਜਾਂਦੀ ਹਾਂ। ਹਰ ਸਾਲ ਖੇਡਾਂ ਵਤਨ ਪੰਜਾਬ ਦੀਆਂ ਕਰਵਾਉਂਦੇ ਹਾਂ। ਅਸੀਂ ਪੰਜਾਬ ਦੀ ਇਹ ਚਮਕ ਬਰਕਰਾਰ ਰੱਖਣੀ ਹੈ। ਅੱਗੋਂ ਦੇਖੋ CM ਭਗਵੰਤ ਮਾਨ ਨੇ ਹੋਰ ਕੁਝ ਕੀ ਕਿਹਾ।
ਬਹੁਤ ਸਾਰੇ ਖੇਤਰਾਂ 'ਚ ਪੰਜਾਬ ਜਿਹੜਾ ਹੈ ਉਹ ਪਹਿਲੇ ਨੰਬਰ ਤੇ ਹੈ ਜਾਂ ਪਿਛਲੀ ਵਾਰ ਨਾਲੋਂ ਅਸੀਂ ਬਹੁਤ ਅੱਗੇ ਹਾਂ। GST collection 'ਚ ਬਹੁਤ ਅੱਗੇ ਹਾਂ, ਸਟੈਂਪ ਪੇਪਰ ਡਿਊਟੀ 'ਚ ਬਹੁਤ ਅੱਗੇ ਹਾਂ। ਲੋਕਾਂ ਦਾ ਪੈਸਾ ਲੋਕਾਂ ਦੇ ਨਾਮ, ਲੋਕਾਂ ਦੇ ਟੈਕਸ ਦਾ ਪੈਸਾ ਸਹੀ ਇਸਤੇਮਾਲ ਹੋ ਜੇ ਤਾਂ ਲੋਕ ਟੈਕਸ ਵੀ ਦਿੰਦੇ ਆ ਫਿਰ ਕਿ ਸਾਡੇ ਤੇ ਹੀ ਆਊਗਾ ਇਹ ਪੈਸਾ, ਸੜਕਾਂ ਦੇ ਰੂਪ 'ਚ, ਸਕੂਲਾਂ ਦੇ ਰੂਪ 'ਚ, ਬਿਜਲੀ ਦੇ ਰੂਪ 'ਚ, ਇਨਫਰਾਸਟ੍ਰਕਚਰ ਦੇ ਰੂਪ 'ਚ। ਖੇਡਾਂ ਵਾਲੇ ਮਾਮਲੇ 'ਚ ਮੈਂ ਬਹੁਤ ਵਧਾਈ ਦਿੰਦਾ ਸਾਡੇ ਪਲੇਅਰਾਂ ਨੂੰ।
100 ਪਲੇਅਰ ਗਿਆ ਸੀ ਪੈਰਿਸ ਓਲੰਪਿਕ 'ਚ, ਉਹ 'ਚ 19 ਇਕੱਲੇ ਪੰਜਾਬ ਤੋਂ ਸੀ। ਹਾਕੀ ਦੇ ਵਿੱਚ ਤਾਂ 11 ਚੋਂ 10 ਪੰਜਾਬ ਦੇ ਨੇ ਔਰ ਕਾਂਸੀ ਦਾ ਜਿਹੜਾ ਮੈਡਲ ਜਿੱਤ ਕੇ ਲੈ ਕੇ ਆਏ ਨੇ। ਆਉਣ ਸਾਰ ਉਹਨਾਂ ਨੂੰ ਅਸੀਂ ਜਿਹੜਾ ਉਹਨਾਂ ਦੀ ਬਣਦਾ ਜਿਹੜਾ ਇਨਾਮ, ਸ਼ਾਬਾਸ਼ੇ, ਉਹ ਰਾਸ਼ੀ ਦਿੰਨੇ ਆਉਣ ਸਾਰ। ਕਈ ਵਾਰੀ ਤਾਂ ਉਹ ਸਾਨੂੰ ਪਲੇਅਰ ਦੱਸਦੇ ਨੇ, ਅਸੀਂ ਵੀ ਭੁੱਲ ਜਾਂਦੇ ਸੀ ਵੀ ਇਹ ਕਿਹੜੇ ਟੂਰਨਾਮੈਂਟ ਦਾ ਮਿਲ ਰਿਹਾ ਸਾਨੂੰ। ਸੋ ਉਹਨਾਂ ਨੂੰ ਵੱਖ-ਵੱਖ ਵਿਭਾਗਾਂ 'ਚ ਤਰੱਕੀਆਂ ਵੀ ਦਿੰਨੇ ਆ। ਖੇਡਾਂ ਦੇ ਮਾਮਲੇ 'ਚ ਪੰਜਾਬ, ਖੇਡਾਂ ਵਤਨ ਪੰਜਾਬ ਦੀਆਂ ਚੱਲਦੀਆਂ ਨੇ ਹਰ ਸਾਲ, ਉਹਦੇ ਵਿੱਚ 8 ਸਾਲ ਦੇ ਬੱਚੇ ਤੋਂ ਲੈ ਕੇ 60 ਸਾਲ ਦੇ ਬਜ਼ੁਰਗਾਂ ਤੱਕ ਹਿੱਸਾ ਲੈਂਦੇ ਨੇ। ਤਿੰਨ ਤਿੰਨ ਪੀੜ੍ਹੀਆਂ ਇੱਕੋ ਘਰ ਦੀਆਂ ਉਹ ਗਰਾਊਂਡ ਦੇ ਵਿੱਚ ਖੇਡਦੀਆਂ ਨੇ। ਸੋ ਖੇਡਾਂ ਵਾਲੇ ਮਾਮਲੇ 'ਚ ਕਿਉਂਕਿ ਪੰਜਾਬ ਪਹਿਲਾਂ ਵੀ ਖਿਡਾਰੀਆਂ ਵਾਸਤੇ ਜਾਣਿਆ ਗਿਆ, ਜਰਨੈਲਾਂ ਵਾਸਤੇ ਜਾਣਿਆ ਗਿਆ, ਸੋ ਅਸੀਂ ਇਹ ਪੰਜਾਬ ਦੀ ਗਲੋਰੀ ਜਿਹੜੀ ਹੈ ਉਹ ਕਾਇਮ ਰੱਖਣੀ ਹੈ ਤੇ ਵਧਾਉਣੀ ਹੈ। ਸੋ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੇ ਵਿਕਾਸ ਦੇ ਕੰਮ ਜਿਹੜੇ ਰੈਡੀ ਪਏ ਨੇ, ਤਿਆਰ ਪਏ ਨੇ, ਤੇ ਆਉਣ ਵਾਲੇ ਦਿਨਾਂ 'ਚ ਜਲਦੀ ਕੋਈ ਨਾ ਕੋਈ ਜਿਹੜਾ ਵੱਡਾ ਪ੍ਰੋਜੈਕਟ ਹੈ ਜਿਹੜਾ ਉਹ ਲੋਕਾਂ ਦੇ ਸਮਰਪਿਤ ਕੀਤਾ ਜਾਊਗਾ।
ਕਈ ਖੇਤਰਾਂ ਵਿੱਚ ਅਸੀਂ ਪਹਿਲੇ ਨੰਬਰ ਤੇ ਹਾਂ। ਪੰਜਾਬ ਖਿਡਾਰੀਆਂ ਅਤੇ ਜਰਨੈਲਾਂ ਲਈ ਜਾਣੀ ਜਾਂਦੀ ਹਾਂ। ਹਰ ਸਾਲ ਖੇਡਾਂ ਵਤਨ ਪੰਜਾਬ ਦੀਆਂ ਕਰਵਾਉਂਦੇ ਹਾਂ। ਅਸੀਂ ਪੰਜਾਬ ਦੀ ਇਹ ਚਮਕ ਬਰਕਰਾਰ ਰੱਖਣੀ ਹੈ। ਅੱਗੋਂ ਦੇਖੋ CM ਭਗਵੰਤ ਮਾਨ ਨੇ ਹੋਰ ਕੁਝ ਕੀ ਕਿਹਾ।
ਬਹੁਤ ਸਾਰੇ ਖੇਤਰਾਂ 'ਚ ਪੰਜਾਬ ਜਿਹੜਾ ਹੈ ਉਹ ਪਹਿਲੇ ਨੰਬਰ ਤੇ ਹੈ, ਜਾਂ ਪਿਛਲੀ ਵਾਰ ਨਾਲੋਂ ਅਸੀਂ ਬਹੁਤ ਅੱਗੇ ਹਾਂ। GST collection 'ਚ ਬਹੁਤ ਅੱਗੇ ਹਾਂ, ਸਟੈਂਪ ਪੇਪਰ ਡਿਊਟੀ 'ਚ ਬਹੁਤ ਅੱਗੇ ਹਾਂ। ਲੋਕਾਂ ਦਾ ਪੈਸਾ ਲੋਕਾਂ ਦੇ ਨਾਮ, ਲੋਕਾਂ ਦੇ ਟੈਕਸ ਦਾ ਪੈਸਾ ਸਹੀ ਇਸਤੇਮਾਲ ਹੋ ਜੇ ਤਾਂ ਲੋਕ ਟੈਕਸ ਵੀ ਦਿੰਦੇ ਆ ਫਿਰ ਕਿ ਸਾਡੇ ਤੇ ਹੀ ਆਊਗਾ ਇਹ ਪੈਸਾ, ਸੜਕਾਂ ਦੇ ਰੂਪ 'ਚ, ਸਕੂਲਾਂ ਦੇ ਰੂਪ 'ਚ, ਬਿਜਲੀ ਦੇ ਰੂਪ 'ਚ, ਇਨਫਰਾਸਟ੍ਰਕਚਰ ਦੇ ਰੂਪ 'ਚ। ਖੇਡਾਂ ਵਾਲੇ ਮਾਮਲੇ 'ਚ ਮੈਂ ਬਹੁਤ ਵਧਾਈ ਦਿੰਦਾ ਸਾਡੇ ਪਲੇਅਰਾਂ ਨੂੰ। 100 ਪਲੇਅਰ ਗਿਆ ਸੀ ਪੈਰਿਸ ਓਲੰਪਿਕ 'ਚ, ਉਹ 'ਚ 19 ਇਕੱਲੇ ਪੰਜਾਬ ਤੋਂ ਸੀ। ਹਾਕੀ ਦੇ ਵਿੱਚ ਤਾਂ 11 ਚੋਂ 10 ਪੰਜਾਬ ਦੇ ਨੇ ਔਰ ਕਾਂਸੀ ਦਾ ਜਿਹੜਾ ਮੈਡਲ ਜਿੱਤ ਕੇ ਲੈ ਕੇ ਆਏ ਨੇ। ਆਉਣ ਸਾਰ ਉਹਨਾਂ ਨੂੰ ਅਸੀਂ ਜਿਹੜਾ ਉਹਨਾਂ ਦੀ ਬਣਦਾ ਜਿਹੜਾ ਇਨਾਮ, ਸ਼ਾਬਾਸ਼ੇ, ਉਹ ਰਾਸ਼ੀ ਦਿੰਨੇ ਆਉਣ ਸਾਰ। ਕਈ ਵਾਰੀ ਤਾਂ ਉਹ ਸਾਨੂੰ ਪਲੇਅਰ ਦੱਸਦੇ ਨੇ, ਅਸੀਂ ਵੀ ਭੁੱਲ ਜਾਂਦੇ ਸੀ ਵੀ ਇਹ ਕਿਹੜੇ ਟੂਰਨਾਮੈਂਟ ਦਾ ਮਿਲ ਰਿਹਾ ਸਾਨੂੰ। ਸੋ ਉਹਨਾਂ ਨੂੰ ਵੱਖ-ਵੱਖ ਵਿਭਾਗਾਂ 'ਚ ਤਰੱਕੀਆਂ ਵੀ ਦਿੰਨੇ ਆ। ਖੇਡਾਂ ਦੇ ਮਾਮਲੇ 'ਚ ਪੰਜਾਬ, ਖੇਡਾਂ ਵਤਨ ਪੰਜਾਬ ਦੀਆਂ ਚੱਲਦੀਆਂ ਨੇ ਹਰ ਸਾਲ, ਉਹਦੇ ਵਿੱਚ 8 ਸਾਲ ਦੇ ਬੱਚੇ ਤੋਂ ਲੈ ਕੇ 60 ਸਾਲ ਦੇ ਬਜ਼ੁਰਗਾਂ ਤੱਕ ਹਿੱਸਾ ਲੈਂਦੇ ਨੇ। ਤਿੰਨ ਤਿੰਨ ਪੀੜ੍ਹੀਆਂ ਇੱਕੋ ਘਰ ਦੀਆਂ ਉਹ ਗਰਾਊਂਡ ਦੇ ਵਿੱਚ ਖੇਡਦੀਆਂ ਨੇ। ਸੋ ਖੇਡਾਂ ਵਾਲੇ ਮਾਮਲੇ 'ਚ ਕਿਉਂਕਿ ਪੰਜਾਬ ਪਹਿਲਾਂ ਵੀ ਖਿਡਾਰੀਆਂ ਵਾਸਤੇ ਜਾਣਿਆ ਗਿਆ, ਜਰਨੈਲਾਂ ਵਾਸਤੇ ਜਾਣਿਆ ਗਿਆ, ਸੋ ਅਸੀਂ ਇਹ ਪੰਜਾਬ ਦੀ ਗਲੋਰੀ ਜਿਹੜੀ ਹੈ ਉਹ ਕਾਇਮ ਰੱਖਣੀ ਹੈ ਤੇ ਵਧਾਉਣੀ ਹੈ। ਸੋ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੇ ਵਿਕਾਸ ਦੇ ਕੰਮ ਜਿਹੜੇ ਰੈਡੀ ਪਏ ਨੇ, ਤਿਆਰ ਪਏ ਨੇ, ਤੇ ਆਉਣ ਵਾਲੇ ਦਿਨਾਂ 'ਚ ਜਲਦੀ ਕੋਈ ਨਾ ਕੋਈ ਜਿਹੜਾ ਵੱਡਾ ਪ੍ਰੋਜੈਕਟ ਹੈ ਜਿਹੜਾ ਉਹ ਲੋਕਾਂ ਦੇ ਸਮਰਪਿਤ ਕੀਤਾ ਜਾਊਗਾ।